ਤੱਬੇ ਕਹ ਕੇ ਆਪ ਇੱਕ ਮੰਦਰੋਂ ਦਾ ਕਬਾਦਰੀ ਕੁੰਦਾ ਮਜ਼ਾਰੀ ਤੇ ਜਿਵੇਂ ਉਹ ਡੱਡੇ ਨਾਲ ਨੱਚਦਾ ਉਹ ਜਿਹੜਾ ਰਾਸਰੇ ਉਹ ਜਿਹੜੇ ਕੋਲ ਬਿੱਟੂ ਨੱਚਦਾ ਉਹ ਜਿਹੜੇ ਕੋਲ ਇਹ ਮਤਲਕ ਕੰਗਣਾ ਲੱਗਦੀ ਹੈ ਸੈਂਟਰ ਸਰਕਾਰ ਦਾ ਮਜ਼ਾਰੀ ਹੈ ਜਿਵੇਂ ਉਹਨਾਂ ਨੂੰ ਕਹਿੰਦੇ ਉਹ ਨੱਚੀ ਜਾਂਦੇ ਨੇਗੇ ਜਿਹੜੀ ਗੱਲ ਉਹ ਕਹਿੰਦੇ ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ ਚਾਹੇ ਸਿਰ ਕੀ ਦੀ ਸਰਕਾਰ ਤੋਂ ਅਗਰੇ ਉੱਪਰੇਗਾ ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਦ-ਬਾਦ ਵਾਲੇ ਬਿਆਨ ਦੇ ਮੂਲ ਮੰਤਵਾਂ ਦੇ ਖਿਲਾਫ ਬਿਆਨ ਦੇ ਸਿੱਖਾਂ ਦੇ ਖਿਲਾਫ ਦੇ ਕਿਸਾਨ ਲੀਡਰਾਂ ਦੇ ਖਿਲਾਫ ਕਰਦੇ ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ ਉਹ ਕਹਿ ਕੇ ਬਿਆਨ ਦਵਾਏ ਜਾ ਰਹੇ ਨੇ ਕਿ ਕੰਗਣਾ ਹੁਣ ਮੇਰੇ ਖਿਆਲ ਮੁਤਾਬਕ ਉਹ ਖੇਲਮਸਤਾਰ ਨਹੀਂ ਹੈਗੀ ਉਹ ਅੱਜ ਕੱਲ੍ਹ ਰਾਜਨੀਤਿਕ ਲੀਡਰ ਹੈ ਉਹਨੂੰ ਲੋਕਾਂ ਨੇ ਵੋਟਾਂ ਪਾ ਕੇ ਦਿੱਤਾ ਹੈ ਉਹ ਪਾਰਲੀਮੈਂਟ ਦੇ ਵਿੱਚ ਜਾਵੇ ਕਿਸਾਨ ਜਿੱਥੋਂ ਜਿੱਥੇ ਕਿਹਾਈਆਂ ਉਹਨਾਂ ਕਿਸਾਨਾਂ ਮਹੀਨਿਆਂ ਦੀਆਂ ਮੰਗਾਂ ਨੂੰ ਪਾਵੇ ਉਹਨੂੰ ਬਾਦਲ ਬਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ ਚਾਹੇ ਬਿਆਨ ਸਾਡੇ ਖਲਾਫ ਬਿੱਟੂ ਦਿੰਦੇ ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਚਾਹੇ ਕੰਗਣਾ ਦਿੰਦੀ ਹੈ ਇਹ ਮਾਹੌਲ ਖਰਾਬ ਹੁੰਦਾ ਦੇਸ਼ ਦਾ ਜਦੋਂ ਇਹ ਬਿਆਨ ਦੇ ਰਹੇ ਜਿਹੜੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਠਾਉਣੀ ਹੈ ਉਹ ਪਾਰਲੀਮੈਂਟ ਦੇ ਵਿੱਚ ਠਾਉਣਾ ਆਪਦੇ ਪ੍ਰਧਾਨ ਮੰਤਰੀ ਨੂੰ ਕਹਿਣ ਕਿ ਕਿਸਾਨ ਅਧੂਲਣ ਦੇ ਰਾਹ ਪਏ ਨੇ ਮਜ਼ਦੂਰ ਅਧੂਲਣ ਦੇ ਰਾਹ ਪਏ ਨੇ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂ ਉਥੇ ਜਾ ਕੇ ਰੋਣਾ ਪਾਉਣਾ ਚਾਹੀਦਾ ਬਾਦਲ ਮੋਹਰ ਦੇ ਬਿਆਨ ਦੀ ਤੇ ਨਹੀਂ ਕਦੇ ਪੰਜਾਬ ਦੇ ਵਿੱਚ ਉਹ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਟਾਰਗੇਟ ਕਰਦੇ ਨੇ ਇਹ ਮੰਗਾਂ ਨਹੀਂ ਮੰਨਦੇ ਉਹਨਾਂ ਦੀ ਅਸੀਂ ਜਿਵੇਂ ਸਰਕਾਰੀ ਖਰੀਦ ਭਾਰਤ ਦੇ ਵਿੱਚ ਮੰਗਦੇ ਆ ਸਾਰੇ ਸਾਡਾ ਧੋਨਾ ਤਾਂ ਤੀਖੋਂ ਨੂੰ ਬਿਗੂਗਾ ਵਿਹਾਰ ਦਾ ਜਿਹੜਾ 900 ਨੂੰ ਬਿਗੂ ਦੂਤੀ ਰਾਜ ਤੋਂ 900 ਨੂੰ ਕਿ ਉਹਨਾਂ ਨੇ ਵੋਟਾਂ ਨਹੀਂ ਪਾਈਆਂ ਕਿ ਉਹ ਦੇਖਦੇ ਵਾਸਤੇ ਨੇ ਕਿ ਉਹਨਾਂ ਦੀ ਜਿਹੜੀ ਗਿਣਤਾ ਹੈ ਉਹਦਾ ਵੀ ਸਰਕਾਰੀ ਰੇਟ ਦੇਣਾ ਚਾਹੀਦਾ ਹੈ ਬਿਲਕੁਲ ਨਹੀਂ ਕਰਦਾ ਜਿਹਦਾ ਜਿਵੇਂ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣਾ ਦੇ ਕਿਸਾਨਾਂ ਨੂੰ ਸਰਕਾਰੀ ਕੀਮਤ ਮਿਲਦੀ ਹੈ ਉਵੇਂ ਹੀ ਉਪਰਭਾਰ ਦੇ ਕਿਸਾਨਾਂ ਨੂੰ ਸਾਰਨ ਮਿਲਦੀ ਹੈ ਕਿ ਕੰਦਰੇ ਮਤਲਬ ਜਿਹੜਾ ਨਮਾ ਕੋਈ ਧਰਮ ਬੋਦਲ ਦਾ ਉਸ ਧਰਮ ਦੀ ਗੱਲ ਕਰਦਾ ਇਹਨਾਂ ਨੇ ਆਪਣੀ ਪਾਰਟੀ ਬਦ ਲਈ ਹੈ ਨਵੀਂ ਪਾਰਟੀ ਚ ਗਏ ਜ ਇਹਨਾਂ ਨੂੰ ਆਏ ਵੀ ਖਾਲੀ ਸਾਡੀ ਜੜ ਤੋਂ ਦੇਖੋ ਇੱਕ ਹੈ ਗਰਿਆ ਨਾਲ ਸਰਜੀਵਰ ਵਾਲਾ ਸਾਡੇ ਖਾਸਾ ਖਿਲਾਫ ਹੋਂਦ ਰਿਹਾ ਉਹਨਾਂ ਨੇ ਵੀ ਇਹਨਾਂ ਨੂੰ ਮਿਲਦੇ ਦੂਨਾਂ ਨੂੰ ਇਹ ਇਹ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਉਹਨਾਂ ਨੇ ਲੱਗ ਕਰਤਾ ਵੀ ਇਹ ਕੰਗੜਾ ਦਾ ਆਪਦਾ ਨਹੀਂ ਕੀ ਵੈਣਾ ਸਾਡੀ ਪਾਰਟੀ ਦਾ ਕੋਈ ਬਿਆਨ ਨਹੀਂਗਾ ਜੇ ਪਾਰਟੀ ਇਹੀ ਗੱਲ ਕਹੇ ਜੇ ਮਤਲਬ ਮੇਰਾ ਕਹਿੰਦਾ ਡੁੱਬਕੇ ਮਰ ਜਾਣਾ ਚਾਹੀਦਾ ਜਿਹੜਾ ਅੰਦਰ ਨਾਲ ਸਾਂਝੀ ਨੂੰ ਇੱਕ ਬਿੱਕ ਲਿਆ ਦਾ ਬਿਆਨ ਹੈ ਮੈਂ ਦੁਬਾਰਾ ਫੇਰ ਹੁੰਦੇ ਨਹੀਂ ਕਹਣਾ ਜਨਾ ਬਾਹਰੋਂ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਰਾਜਨੀਤਿਕ ਗੱਲ ਕਰਨੀ ਪਹਿਲਾਂ ਵੀ ਕਹਿ ਕੇ ਆ ਕਿ ਬੰਦਰਾਂ ਦਾ ਕਬਾਦਰੀ ਕੁੰਦਾ ਮਦਾਰੀ ਤੇ ਜਿਵੇਂ ਉਹ ਡੱਡੇ ਨਾਲ ਨੱਚਦਾ 14 ਵਜੇ ਕੋ ਰਾਜਰੇ ਉਵੇਂ ਜਿ ਕੋਰ ਬਿੱਟੂ ਨੱਚਦਾ ਉਵੇਂ ਜਿ ਕੋਰ ਇਹ ਮਤਨ ਕੰਗਣਾ ਲੱਗਦੀ ਹੈ ਸੈਂਟਰ ਸਰਕਾਰ ਨਾਲ ਲੜੀ ਹੈ ਜਿਵੇਂ ਉਹਨਾਂ ਨੂੰ ਕਹਿੰਦੇ ਹੋ ਨੱਚੀ ਜਾਂਦੇ ਨੇਗੇ ਜਿਹੜੀ ਗੱਲ ਉਹ ਕਹਿੰਦੇ ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ ਚਾਹੇ ਸਿਰਕੀ ਦੀ ਦਰਕਰ ਤੋਂ ਕਰੇਗਾ ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਹਰ ਬਾਹਰ ਵਾਲੇ ਬਿਆਨ ਦੇ ਮੁਸਲਮਾਨਾਂ ਦੇ ਖਿਲਾਫ ਬਿਆਨ ਦੇ ਸਿੱਖਾਂ ਦੇ ਖਿਲਾਫ ਦੇ ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ ਉਹ ਕਹਿ ਕੇ ਬਿਆਨ ਦਵਾਏ ਜਾ ਰਹੇ ਨੇ ਕਿ ਆਪਣੀ ਪਾਰਟੀ ਦੀ ਤਿਹਾਈ ਕਰਨੀ ਤੇ ਕਰਨਾ ਦੀ ਵੀ ਸਾਡੇ ਰੀਡਰ ਨੇ ਬਹੁਤ ਸਿਆਣਪ ਨਾਲ ਦਸੂਰਣੜੇ ਸਾਡੀ ਵਰਕਰ ਨੇ ਚੰਮੜੇ ਜਿਉਂ ਸੇ ਫਿਰ ਨੇ ਕੰਮ ਖਰਾਬ ਕੀਤਾ ਹੈ ਸਾਡੇ ਦੋਲਣੀਆਂ ਵਿਰੋਧੀ ਜੱਤੀ ਬੰਦੀਆਂ ਦੀਆਂ ਉਹਨਾਂ ਨੇ ਖਰਾਬ ਕੀਤਾ ਸਾਡੇ ਅੱਖ ਸੇ ਨਾ ਵਰਕਰ ਨੇ ਨਾ ਲੀਡਰ ਨੇ ਕੋਈ ਕੰਮ ਨਿਕਲਦਾ ਸ਼ਾਕਮਈ ਦੋਲਣ ਫਿਰ ਮਾ ਉਹ ਪੰਜਾਬ ਤੇ ਨਹੀਂ ਹੋਣੀ ਚਾਹੀਦੀ ਫੋਰਸ ਤੇ ਟਾਈਟਲ ਤੇ ਜਾਨੀ ਤੇ ਬਾਦਬੋਲ ਖੜਾ ਹੋਊਗਾ ਸਿੱਖ ਜਿਹੀਆਂ ਬੰਦੀਆਂ ਖੜੀ ਬਰੂਦ ਕਰਨੀਆਂ ਹੋਰ ਲੋਕ ਬਰੂਦ ਕਰਨਗੇ ਅਸੀਂ ਵੀ ਬਰੂਦ ਕਰਾਂਗੇ ਉਹਨੂੰ ਇੱਕ ਪੰਜਾਬ ਦੇ ਤੋਂ ਫਿਰ ਨਹੀਂ ਹੋਊਗੀ ਕੋਲੀ ਪੁੱਤ ਸਾਰੇ ਭਾਰਤ ਦਾ ਅੰਦੋਲਨ ਦੀਗਾ ਫਿਰ ਤਾਂ ਸਾਰੇ ਭਾਰਤ ਨੂੰ ਭੰਗ ਬੰਗਲਾ ਦੇਸ਼ ਬਣਾ ਦੇਗੀ ਕਿਉਂ ਨੂੰ ਉਦੋਂ ਚਾਹੇ ਥੋੜਾ ਥੋੜਾ ਹੀ ਜਾਊਗਾ ਮਦਰ ਜੋ ਸਾਰੇ ਭਾਰਤ ਦੇ ਕਿਸਾਨਾਂ ਦਾ ਅੰਦੋਲਨ ਹੈ ਉਹ ਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਥੋੜਾ ਹੀ ਸੀਗਾ ਉਹ ਕੱਲੇ ਹਰਿਆਣਾ ਦੇ ਕਿਸਾਨਾਂ ਦਾ ਅੰਦੋਲਨ ਥੋੜੇ ਸਾਰੇ ਭਾਰਤ ਦੇ ਕਿਸਾਨ ਉੱਥੇ ਆਈ ਸੀ ਤੇ ਬਦਨਾਮ ਕਰਦੇ ਨੇ ਹਰਿਆਣੇ ਵਾਲੇ ਕਿਸਾਨਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਬੰਦਬਾਦ ਬਿਆਨ ਦਿੰਦੇ ਤਾਂ ਭਾਰਤ ਦੇ ਕਿਸਾਨਾਂ ਦੇ ਖਿਲਾਫ ਹੀ ਬਿਆਨ ਦੇ ਜਿਵੇਂ ਅੱਜ ਕੱਲ੍ਹ ਪਹਿਲਾਂ ਆਉਂ ਤੋਂ ਬਹੁਤ ਸਕੈਂਡ ਦੇ ਜਦੋਂ ਸੀ ਉਹਨਾਂ ਦਾ ਵਿਰੋਧ ਕਰਾਂਗੇ ਉਹਦੋਂ ਅਪਮਾਨੀਆਂ ਉਹ ਚਾਹੇ ਕਿਸੇ ਨੂੰ ਵਾਲਾ ਕੱਢੀ ਜਾਣ ਉਹ ਲੀਡਰ ਨੇ ਜੇ ਅਸੀਂ ਵਿਰੋਧ ਕਰਦੇ ਤਾਂ ਅਸੀਂ ਹੱਤ ਜਿਸ ਮਤਲਬ ਦੇਸ਼ ਗੁਰੂਤੀ ਨੇ ਲੀਡੀ ਜੀ ਬੁਣਦੀ ਹੈ ਉਹ ਕਟਨਾਮਾ ਨਹੀਂ ਵਾਪਰ ਰਹੀਆਂ ਜਾਂਦੀਆਂ ਉਹਦੀ ਜ਼ਿੰਮੇਵਾਰ ਕੌਣ ਹੈ ਮਤਲਬ ਸਰਕਾਰ ਜ਼ਿੰਮੇਵਾਰ ਹੁੰਦੀ ਹੈ ਇਹ ਜੀ ਗੱਲਾਂ ਤੇ ਕੰਟਰੋਲ ਕਰੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਇਹ ਜੀ ਗੱਲਾਂ ਤੇ ਕੰਟਰੋਲ ਕਰੇ ਗਾਹ ਨੂੰ ਹੀ ਘਟਾਣਾ ਨਹੀਂ ਵਾਪਰ ਰਹੇ ਜਿਹੜਾ ਉਹ ਡਾਕਟਰ ਨਹੀਂ ਨਾਲ ਵਾਪਰਿਆ ਘਟਾਣਾ ਵਾਪਰਿਆ ਉਹਦੀ ਅਸੀਂ ਜਾਂਚ ਕਰਦੇ ਹਾਂਗੇ ਤੇ ਜਿਹੜੇ ਬੰਦੇ ਨੇ ਉਹ ਕਰਿਆ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਇੱਕ ਪਾਸੇ ਸਿੱਖਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਲਹਿਰ ਪਲਾਈ ਜਾ ਰਹੀ ਹੈ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟਾਂ ਪੈਰੀਆਂ ਨੇ ਕਿ ਜੋ ਜਿਹੜੇ ਉਹ ਡਾਕਟਰ ਨਹੀਂ ਸੁ ਕੋਈ ਤਾਂ ਮੇਰੀ ਬੇਟੀ ਦੇ ਨਾਲ ਇਸ ਤਰ੍ਹਾਂ ਨਹੀਂ ਹੁੰਦਾ ਪੀਆ ਨਹੀਂ ਲੜਨ ਵਾਲੇ ਲੋਕ ਇਹ ਨਹੀਂ ਕੋਕਰ ਐਂਗੇ ਕਿ ਅਸੀਂ ਸਿੱਖ ਸਰਦਾਰੀ ਜਿਹੜੇ ਲੜੀਆਂ ਲੜਨ ਵਾਲੇ ਲੋਕ ਜਿਹੜੀ ਮਾਤੀ ਬੈਠੇ ਨੇ ਮੁਸਲਮਾਨ ਨਾਸੀ ਬੈਠੇ ਨੇ ਨਾ ਸਾਫਾਈ ਲੋਕ ਸਾਰਿਆਂ ਕੋਲੋਂ ਚੁੰਦੇ ਨੇ ਕਿ ਆਜੇ ਉੱਥੇ ਮੌਕੇ ਤੇ ਕੋਈ ਰੋਹਣ ਦਾ ਬੰਦਾ ਹੋਊਗਾ ਇਹੋ ਜਿਹਾ ਨਹੀਂ ਘਟਣਾ ਬਫਰ ਦਿੰਦਾ ਤੀਗਾ ਮਾੜੀ ਗੱਲ ਹੋਈ ਜੇ ਘਟਣਾ ਬਫਰ